ਐਮਐਲਏ ਸਾਹਿਬ, ਜੋ ਅੱਜ ਤੁਸੀਂ ਉਦਘਾਟਨ ਕੀਤਾ ਅੰਡਰਪਾਸ ਦਾ ਜੀ, ਇਹ ਕਿੰਨੀ ਲਾਗਤ ਨਾਲ ਸ਼ੁਰੂ?
ਇਹ ਜਿਹੜਾ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਅੱਜ ਉਦਘਾਟਨ ਮੇਰੇ ਮਾਨਯੋਗ ਛੋਟੇ ਭਰਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀ ਰਹਿਨਮਾਈ 'ਚ ਸਰਕਾਰ ਬਣੀ ਔਰ ਮੇਰੇ ਭਾਂਖਰਪੁਰ ਚ ਆ ਕੇ ਸੀਐਮ ਸਾਹਿਬ ਅਨਾਉਂਸਮੈਂਟ ਕਰਕੇ ਗਏ ਸੀ। ਅੱਜ 1 ਕਰੋੜ 66 ਲੱਖ 26.26 ਦੀ ਜਿਹੜੇ ਲਾਗਤ ਦੇ ਨਾਲ ਇਹ ਅੰਡਰਪਾਸ ਦਾ ਕੰਮ ਹੋਣਾ। ਮੇਰੇ ਹਲਕੇ ਦੇ ਵਿਚਾਰੇ ਸਾਰੇ ਵਸਨੀਕ ਇਧਰੋਂ ਸੁੰਡਣਿਆ, ਖੇੜੀ, ਮੁਬਾਰਕਪੁਰ, ਸਾਰੇ ਕੈਂਪ ਵਾਲੇ ਨਿਵਾਸੀ ਇੰਨੇ ਪਰੇਸ਼ਾਨ ਸੀ, ਭਾਵੇਂ ਭਾਂਖਰਪੁਰ ਹੈ, ਭਾਵੇਂ ਮੇਰੀ ਪੰਜ ਗ੍ਰਾਮੀ ਦੇ ਸਾਰੇ ਲੋਕ। ਆਮ ਤੌਰ ਤੇ ਇਹ ਕਰਿਆਨੇ ਦਾ ਹੱਬ ਮੰਨਿਆ ਗਿਆ ਮੁਬਾਰਕਪੁਰ ਕੈਂਪ। ਲੋਕੀ ਬਹੁਤ ਦੁਖੀ ਸੀ ਤੋਂ ਔਰ ਬਹੁਤ ਵੱਡੀ ਰਾਹਤ ਮਿਲੂਗੀ ਇਹਦੇ ਨਾਲ। ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੀ ਬਹੁਤ ਚਿਰਾਂ ਤੋਂ ਜਿਹੜੀ ਮੰਗ ਲਟਕੀ ਹੋਈ ਸੀ, ਉਹਨੂੰ ਪੂਰਾ ਕੀਤਾ। ਇਸ ਲਈ ਮੈਂ ਡੇਰਾਬੱਸੀ ਹਲਕੇ ਦੇ ਸਾਰੇ ਨਿਵਾਸੀਆਂ ਨੂੰ ਇਹ ਉਮੀਦ ਕਰਾਂਗਾ ਕਿ ਇਸੇ ਤਰ੍ਹਾਂ ਮੇਰੀ ਸਰਕਾਰ, ਮਾਨ ਸਾਹਿਬ ਅੱਗੋਂ ਵੀ ਆਉਣ ਵਾਲੇ ਸਮੇਂ 'ਚ ਸਾਨੂੰ ਹੋਰ ਜਿਹੜਾ ਹੈ ਗੱਫੇ ਦੇਣਗੇ ਪੈਸੇ ਦੇ, ਕਿਉਂਕਿ ਮੇਰਾ ਡੇਰਾਬੱਸੀ ਹਲਕਾ ਪੰਜਾਬ ਸਭ ਤੋਂ ਵੱਡਾ ਹਲਕਾ ਹੈ। ਤਕਰੀਬਨ 13 ਲੱਖ ਦੀ ਆਬਾਦੀ ਹੋ ਚੁੱਕੀ ਹੈ, ਇੱਕ ਲੋਕ ਸਭਾ ਹਲਕੇ ਬਣਿਆ। ਔਰ ਮੈਂ ਸਭ ਤੋਂ ਵੱਡਾ ਖੁਸ਼ਨਸੀਬ ਹਾਂ ਕਿ ਤੁਸੀਂ ਲੋਕਾਂ ਨੇ ਹਮੇਸ਼ਾ ਜਿਹੜਾ ਪ੍ਰੈਸ ਹੈ, ਉਹ ਫੋਰਥ ਪਿੱਲਰ ਬਣ ਕੇ ਕੰਮ ਕੀਤਾ ਔਰ ਇਹਦੀ ਯੋਗ ਅਗਵਾਈ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਦੀ ਔਰ ਮੇਰੇ ਅਫੀਸਰ ਸਾਹਿਬਾਨ ਦੇ ਸੀਨੀਅਰ ਹੈਡ ਐਸਡੀਐਮ ਡੇਰਾਬੱਸੀ ਤੇ ਸਾਰੇ ਪ੍ਰਸ਼ਾਸਨਿਕ ਅਧਿਕਾਰੀ, ਪੀਡਬਲਯੂਡੀ ਨਾਲੇ ਪੁਲਿਸ ਵਿਭਾਗ ਦਾ ਜਿਹੜਾ ਸਾਥ ਕਰਕੇ ਕੰਮ ਨੇਪਰੇ ਚੜਿਆ। ਮੈਂ ਹਲਕੇ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ, ਰਿਣੀ ਵੀ ਹਾਂ ਵੀ ਤੁਸੀਂ ਇਸ ਕਾਬਲ ਮੈਨੂੰ ਸਮਝਿਆ ਸੀ। ਅੱਜ ਤੁਸੀਂ ਹਰਾ ਪੈਨ ਜਿਹੜਾ ਮੈਨੂੰ ਦਿੱਤਾ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਹਰਾ ਪੈਨ ਚਲਾ ਕੇ ਹਲਕੇ ਦੀਆਂ ਦਿੱਕਤਾਂ ਨੂੰ ਦੂਰ ਕਰਾਂਗਾ। ਧੰਨਵਾਦ, ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।